ਉਹ ਸਾਰੇ punjab ਨੂੰ ਹੋਣ ਵਾਲਾ ਹੈ, ਖਾਸ ਤੌਰ 'ਤੇ ਇਸ ਹਲਕੇ ਦੇ ਪੂਰੇ ਡਿਸਟ੍ਰਿਕਟ ਨੂੰ ਤਾਂ ਹੈ ਹੀ ਹੈ, ਬਾਕੀ ਸਾਰੇ punjab ਨੂੰ ਇਹਦਾ ਬਹੁਤ ਵੱਡਾ ਫਾਇਦਾ ਹੋਣ ਵਾਲਾ ਹੈ।
ਹੋਰ ਕਿਸ ਤਰੀਕੇ ਦੀ ਨਵੀਂ ਪਰਿਯੋਜਨਾਵਾਂ ਸਰਕਾਰ ਲੈ ਕੇ ਆ ਰਹੀ ਹੈ ਜਿਸ ਨਾਲ ਲੋਕਾਂ ਦੇ ਲਈ ਵਿਸ਼ੇਸ਼ ਤੌਰ ਤੇ ਜ਼ਿਆਦਾ ਫਾਇਦਾ ਹੋਣ ਵਾਲਾ ਹੈ?
ਦੇਖੋ, ਪਹਿਲਾਂ ਤਾਂ ਜਿਵੇਂ ਇਸ ਪੁਲ ਦੀ ਗੱਲ ਕਰ ਲਈਏ ਤਾਂ ਇਹ ਪੁਲ ਜੋ ਪਹਿਲਾਂ ਇੱਥੇ ਸੀ ਉਹ 10-12 ਫੁੱਟ ਚੌੜਾ ਪੁਲ ਸੀ ਤੇ ਹੁਣ 25 ਫੁੱਟ ਚੌੜਾ ਪੁਲ ਬਣਾਇਆ ਗਿਆ। ਦੋ ਗੱਡੀਆਂ ਉੱਥੋਂ ਨਹੀਂ ਲੰਘ ਸਕਦੀਆਂ ਸੀ, ਪਰੇ ਗੱਡੀਆਂ ਖੜ੍ਹ ਜਾਂਦੀ ਸੀ, ਇੱਧਰ ਖੜ੍ਹ ਜਾਂਦੀਆਂ ਸੀ, ਕਈ ਵਾਰੀ ਟਕਰਾਅ ਹੋ ਜਾਂਦਾ ਸੀ। ਸੋ ਹੁਣ ਇਹ ਪੁਲ ਦੇ ਨਾਲ ਸਿੱਧੀ ਆਵਾਜਾਈ ਹੋ ਜਾਣੀ ਹੈ। ਦੋ ਪੁਲ ਅਸੀਂ ਇਹ ਅੱਗੇ ਬਣਾ ਰਹੇ ਹਾਂ, ਇੱਕ ਪੁਲ ਦਸੰਬਰ ਦੇ ਵਿੱਚ ਤਿਆਰ ਹੋ ਜਾਣਾ, ਇੱਕ ਉਹ ਤੋਂ ਬਾਅਦ 2-3 ਮਹੀਨਿਆਂ ਬਾਅਦ ਤਿਆਰ ਹੋ ਜਾਣਾ। ਸੋ ਇਹ ਪੁਲਾਂ ਦੀ ਇੱਥੇ ਵੱਡੀ ਡਿਮਾਂਡ ਸੀ ਜਿਹੜੀ ਪੂਰੀ ਕੀਤੀ ਹੈ। ਇਸ ਤੋਂ ਬਿਨਾਂ ਜਿੱਥੇ ਅੱਜ ਆਪਾਂ ਨਹਿਰਾਂ ਦੇ ਪੁਲ ਦੀ ਗੱਲ ਕਰ ਲਈਏ, ਨਹਿਰਾਂ ਦੀ ਗੱਲ ਕਰੀਏ, ਨਹਿਰਾਂ ਦੇ ਉੱਤੇ ਖੜ੍ਹੇ ਹਾਂ, ਤਾਂ ਮੈਂ ਇਹੀ ਗੱਲ ਕਰ ਲਾਂ, ਵੈਸੇ ਤਾਂ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਜੋ 2.5 ਸਾਲ ਸਰਕਾਰ ਚੱਲੀ ਹੈ, ਬਹੁਤ ਵੱਡੀਆਂ ਪ੍ਰਾਪਤੀਆਂ ਨੇ, ਤੁਸੀਂ ਵੀ ਜਾਣਦੇ ਹੋ। ਜੇ ਸਾਰਿਆਂ ਦਾ ਵਰਣਨ ਕਰਾਂ ਤਾਂ ਬੜਾ ਸਮਾਂ ਲੱਗ ਜਾਣਾ, ਪਰ ਆਪਾਂ ਨਹਿਰਾਂ ਦੀ ਗੱਲ ਕਰ ਲਈਏ ਤਾਂ ਅਸੀਂ ਉਹ ਕੰਮ ਕੀਤਾ ਜਿਹੜਾ ਪਿਛਲੀ ਕੋਈ ਸਰਕਾਰ ਨਹੀਂ ਕਰ ਸਕੀ, ਕਿਉਂਕਿ ਨਹਿਰੀ ਪਾਣੀ ਖੇਤਾਂ ਨੂੰ ਦੇਣਾ ਸਭ ਤੋਂ ਜ਼ਰੂਰੀ ਹੈ। ਇੱਕ ਤਾਂ ਉਹਦੇ ਨਾਲ ਉਪਜਾਊ ਸ਼ਕਤੀ ਵੱਧਦੀ ਹੈ, ਫਸਲ ਜ਼ਿਆਦਾ ਪੈਦਾ ਹੁੰਦੀ ਹੈ, ਤੇ ਧਰਤੀ ਹੇਠਲਾ ਪਾਣੀ ਜਿਹੜਾ ਅਸੀਂ punjab ਬਿਲਕੁਲ ਡਾਰਕ ਜ਼ੋਨ ਦੇ ਵਿੱਚ ਚਲਾ ਗਿਆ, ਹੇਠੋਂ ਪਾਣੀ ਧਰਤੀ 'ਚੋਂ ਕੱਢੀ ਜਾਂਦੇ ਹਾਂ ਅਸੀਂ, ਉਹ ਪਾਣੀ ਬੰਦ ਹੋਊਗਾ ਜਦੋਂ ਨਹਿਰੀ ਪਾਣੀ ਮਿਲ ਗਿਆ। ਤੇ ਤੀਜੀ ਬਿਜਲੀ ਦੀ ਖਪਤ ਹੈ ਜਿਹੜੀ, ਉਹ ਵੀ ਘਟੇਗੀ, ਕਿਉਂਕਿ ਮੋਟਰਾਂ ਨਹੀਂ ਚੱਲਣਗੀਆਂ ਤਾਂ ਬਿਜਲੀ ਦੀ ਖਪਤ ਘਟੇਗੀ। ਸੋ ਅਸੀਂ ਉਸ ਗੱਲ ਵੱਲ ਧਿਆਨ ਦਿੱਤਾ ਤੇ 16,000 ਕਿਲੋਮੀਟਰ ਅਸੀਂ ਖਾਲ ਵੀ ਬਣਾਏ ਨੇ ਪਹਿਲਾਂ, ਤੇ ਹੁਣ ਸਾਡਾ ਇਹ ਟੀਚਾ ਹੈ ਕਿ ਹਰ ਖੇਤ ਨੂੰ ਨਹਿਰੀ ਪਾਣੀ ਅਸੀਂ ਦੇਣਾ ਹੈ। ਤੇ ਇਹਦੇ ਲਈ ਜੋ ਪਿਛਲੀਆਂ ਸਰਕਾਰਾਂ ਨੇ ਕੁਝ ਨਹੀਂ ਕੀਤਾ, ਤਾਂ ਹੈਰਾਨੀ ਹੁੰਦੀ ਹੈ ਜਾਣ ਕੇ ਕਿ ਡੈਮਾਂ ਦਾ 62% ਪਾਣੀ ਅਸੀਂ ਯੂਜ਼ ਕਰ ਰਹੇ ਹਾਂ, 38% ਪਾਣੀ ਊਂ ਹੀ ਜਾ ਰਿਹਾ। ਤੇ ਕਿੱਡੀ ਮਤਲਬ ਦੇਖੋ ਹੈਰਾਨੀ ਦੀ ਗੱਲ ਵੀ ਹੈ, ਦੁੱਖ ਦੀ ਗੱਲ ਵੀ ਹੈ।
ਉਸ ਦੇ ਯੂਜ਼ ਦੇ ਲਈ ਕੀ ਕੀਤਾ ਜਾ ਰਿਹਾ?
ਉਸੇ ਲਈ ਦੱਸਾਂ, ਉਸੇ ਲਈ ਹੈ, ਕਿਉਂ ਨਹੀਂ ਹੋ ਰਿਹਾ ਸੀ ਉਹ, ਕਿ ਖਾਲ ਸੂਏ 40-40 ਸਾਲ ਤੋਂ ਟੁੱਟੇ ਹੋਏ ਨੇ। ਬਿਲਕੁਲ ਇਹ ਫੈਕਟ ਮੈਂ ਤੁਹਾਨੂੰ ਦੱਸਦਾ, ਮੈਂ ਸਾਡੇ ਹਲਕੇ ਲਹਿਰੇ ਦੇ ਵਿੱਚ ਕੀਤਾ ਤੇ 12-10 ਕਰੋੜ ਰੁਪਏ ਦੀ ਲਾਗਤ ਦੇ ਨਾਲ ਅਸੀਂ 11,726 ਕਿੱਲਿਆਂ ਨੂੰ ਪਾਣੀ ਦਿੱਤਾ। ਬਿਲਕੁਲ ਇਹ ਸੱਚਾਈ ਕਿ 38 ਸਾਲ ਤੋਂ ਉਹ ਸੂਆ ਤੇ ਨਹਿਰ ਟੁੱਟੀ ਹੋਏ ਤੇ ਲੋਕ ਕਹਿ ਕਹਿ ਕੇ ਉਹਨਾਂ ਆਗੂ ਸਾਹਿਬਾਨਾਂ ਨੂੰ ਜ਼ੋਰ ਲਾ ਲਿਆ ਸੀ, ਪਰ ਨਹੀਂ ਮੰਨ ਸਕੇ ਸੀ। ਉਹ ਖਾਲਾਂ, ਉਹ ਸੂਏ ਉਹ ਨਹੀਂ ਬਣ ਸਕੇ ਸੀ, ਅਸੀਂ ਸਾਰੇ ਉਹ ਬਣਾ ਰਹੇ ਹਾਂ। ਜਿੱਥੇ ਅੰਡਰਗਰਾਊਂਡ ਪਾਈਪ ਪਾਉਣ ਦੀ ਲੋੜ ਆ, ਅੰਡਰਗਰਾਊਂਡ ਪਾਈਪ ਪਾ ਰਹੇ ਹਾਂ, ਤਾਂ ਕਿ ਜੋ ਪਾਣੀ ਅੰਜਾਈ ਨਾ ਜਾਵੇ। ਇਹ ਅੰਮ੍ਰਿਤ ਹੈ, ਅਸੀਂ ਇਹਨੂੰ ਬਚਾਉਣ 'ਤੇ ਲੱਗੇ ਹਾਂ ਤੇ ਲੋਕਾਂ ਨੂੰ ਸਹੀ ਵਰਤੋਂ ਦੇ ਵਿੱਚ ਆਵੇ। ਉਸ ਕੰਮ ਦੇ ਲਈ 400 ਕਰੋੜ ਦਾ ਬਜਟ ਸੀ ਵਾਟਰ ਰਿਸੋਰਸਿਸ ਡਿਪਾਰਟਮੈਂਟ ਦਾ, ਜਿਹਨੂੰ ਅਸੀਂ 1500 ਕਰੋੜ ਤੇ ਲੈ ਗਏ। ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਇਸ ਕੰਮ ਦੇ ਲਈ ਪੈਸੇ ਦੀ ਕਮੀ ਨਹੀਂ ਅਸੀਂ ਆਉਣ ਦੇਣੀ, ਕਿਉਂਕਿ ਅੱਜ ਦੀ ਜ਼ਰੂਰਤ ਸਭ ਤੋਂ ਵੱਡੀ ਇਹ ਹੈ ਧਰਤੀ ਹੇਠਲਾ ਪਾਣੀ ਬਚਾਉਣ ਦੀ ਤੇ ਲੋਕਾਂ ਦੇ ਖੇਤਾਂ ਨੂੰ ਪਾਣੀ ਦੇਣ ਦੀ। ਅਸੀਂ ਉਹ ਪੂਰੀ ਕਰ ਰਹੇ ਹਾਂ। ਤੇ ਇਸ ਤੋਂ ਇਲਾਵਾ ਜੇ ਹੋਰ ਪ੍ਰਾਪਤੀਆਂ ਦੀ ਤਾਂ ਗੱਲ ਕਰ ਲਈਏ ਤਾਂ ਬਹੁਤ ਲੰਬੀ ਗੱਲ ਹੈ। ਅਸੀਂ ਜੋ ਸਭ ਤੋਂ ਵੱਡੀ ਗੱਲ ਮੈਂ ਕਹਿ ਸਕਦਾ ਕਿ ਅਸੀਂ ਜੋ ਪੰਜਾਬ ਸਰਕਾਰ ਨੇ ਕੰਮ ਕੀਤਾ, ਅਸੀਂ ਨੌਕਰੀਆਂ ਦਾ ਕੰਮ ਕੀਤਾ। ਅਸੀਂ 48,000 ਨੌਕਰੀ ਦਿੱਤੀ ਹੈ। ਅਸੀਂ ਉਹਦੇ 'ਚ ਇਕੱਲੀ ਨੌਕਰੀ ਨਹੀਂ ਦਿੱਤੀ, ਜਿਹੜੀ ਉਹ 'ਚ ਵੱਡੀ ਗੱਲ ਅਸੀਂ ਕੀਤੀ ਹੈ, ਇਕੱਲੀ ਨੌਕਰੀ ਨਹੀਂ ਦਿੱਤੀ, ਇੱਕ ਇਤਿਹਾਸ ਬਣਾਤਾ ਅਸੀਂ ਕਿ ਬਿਨਾਂ ਪੈਸੇ ਤੇ ਬਿਨਾਂ ਸਿਫਾਰਿਸ਼ ਤੋਂ ਨੌਕਰੀ ਮਿਲ ਸਕਦੀ ਹੈ। ਅਸੀਂ ਲੋਕਾਂ ਦਾ ਇਹ ਵਿਸ਼ਵਾਸ ਸੀ ਜਿਹੜਾ ਖਤਮ ਹੋ ਚੁੱਕਿਆ ਸੀ, ਅਸੀਂ ਉਹ ਬਹਾਲ ਕਰਤਾ। ਹੁਣ ਨੌਕਰੀਆਂ ਦਿੱਤੀਆਂ, ਲੋਕਾਂ ਦਾ ਵਿਸ਼ਵਾਸ ਬਹਾਲ ਕੀਤਾ। ਤੇ ਤੀਜਾ, ਜਿਹੜੇ ਬੱਚੇ ਪੜ੍ਹਨੋਂ ਹਟ ਗਏ ਸੀ, ਮਾਂ-ਬਾਪ ਪੜ੍ਹਾਉਣੋਂ ਹਟ ਗਏ ਸੀ, ਮਾਂ-ਬਾਪ ਦੇ ਮਨਾਂ 'ਚ ਇੱਕ ਗੱਲ ਸੀ ਵੀ ਆਪਾਂ ਪੜ੍ਹਾ ਕੇ ਲੈਣਾ ਕੀ ਹੈ, ਗਰੀਬ ਬੰਦਾ ਤੇ ਪੜ੍ਹਾਉਣੋਂ ਹਟ ਹੀ ਗਿਆ ਸੀ ਵੀ ਯਾਰ ਨੌਕਰੀ ਮਿਲਣੀ ਨਹੀਂ ਕੋਈ, ਚੱਲ ਇਹਨੂੰ ਵਿਚਾਰੇ ਨੂੰ ਸੀਰੀ ਪਾਲੀ ਲਾ ਦਿਓ ਜਾਂ ਕਿਸੇ ਦੁਕਾਨ 'ਤੇ ਲਾ ਦਿਓ। ਪਰ ਉਹਨਾਂ ਦਾ ਹੁਣ ਮਨ ਬਦਲਿਆ, ਉਹ ਸਕੂਲਾਂ ਦੀ ਗੱਲ ਕਰਨ ਲੱਗੇ ਨੇ। ਸਕੂਲਾਂ ਦੇ ਵਿੱਚ ਬੱਚਿਆਂ ਦੀ ਭਰਮਾਰ ਹੋਈ ਹੈ। ਅੱਜ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਇਹ ਗੱਲ, ਜਦੋਂ ਅਸੀਂ ਪਿੰਡਾਂ 'ਚ ਜਾਂਦੇ ਹਾਂ ਤਾਂ ਲੋਕ ਇਹ ਗੱਲ ਕਹਿੰਦੇ ਨੇ ਜੀ ਸਾਡਾ ਸਕੂਲ ਅਪਗ੍ਰੇਡ ਕਰ ਦਿਓ, ਜਿਹੜੀ ਪਹਿਲਾਂ ਗੱਲ ਖਤਮ ਹੋ ਗਈ ਸੀ। ਤੇ ਅਸੀਂ ਸਕੂਲਾਂ ਦੇ ਲਈ ਬਹੁਤ ਵੱਡੇ ਕੰਮ ਕਰ ਰਹੇ ਹਾਂ। ਅੱਜ ਪੂਰੇ ਪੰਜਾਬ ਦੇ ਹਰ ਸਕੂਲ ਦੇ ਵਿੱਚ ਕਿਤੇ ਇਨਫਰਾਸਟ੍ਰਕਚਰ ਦੀ ਕਮੀ ਨਹੀਂ, ਕਿਤੇ ਬੈਠਣ ਵਾਲੇ ਕਮਰਿਆਂ ਦੀ ਕਮੀ ਨਹੀਂ। ਸੋ ਅਸੀਂ ਇਹਨਾਂ ਚੀਜ਼ਾਂ ਦਾ ਬਦਲਾਅ ਕੀਤਾ, ਜਿਹੜੇ ਬਦਲਾਅ ਨੂੰ ਅਸੀਂ ਕਹਿ ਕੇ ਆਏ ਥੇ ਕਿ ਅਸੀਂ ਬਦਲਾਅ ਲਿਆਵਾਂਗੇ, ਅਸੀਂ ਉਹ ਬਦਲਾਅ ਕਰ ਰਹੇ ਹਾਂ।
Thank you very much. ਤਾਂ ਬਿਲਕੁਲ ਵਿਧਾਇਕ ਸਾਹਿਬ ਸਾਡੇ ਨਾਲ ਮੌਜੂਦ ਨੇ। ਸਰ, ਤੁਸੀਂ ਏਰੀਆ ਰਿਪਰੈਜ਼ੈਂਟ ਕਰਦੇ ਹੋ, ਪਿੰਡਾਂ ਵਾਲਿਆਂ ਨੂੰ ਕੀ ਲੱਗ ਰਿਹਾ, ਬਹੁਤ ਵੱਡਾ ਫਾਇਦਾ ਹੋਣ ਵਾਲਾ?
ਬਹੁਤ ਜੀ ਬਹੁਤ। ਇਹ ਇਕੱਲਾ ਪਿੰਡਾਂ, ਫਰੀਦਕੋਟ ਦੇ ਪਿੰਡਾਂ ਨੂੰ ਨਹੀਂ, ਮੁਕਤਸਰ, ਮਲੋਟ, ਅਬੋਹਰ ਜਾਣ ਵਾਲੇ ਜਿਹੜੇ ਲੋਕ ਹੈ ਉਹਨਾਂ ਲਈ ਵੀ ਇਹ ਸ਼ਾਰਟਕਟ ਰਸਤਾ, ਕਿਉਂਕਿ ਕੋਟਕਪੂਰੇ ਜਿਹੜਾ ਮੁਕਤਸਰ ਰੋਡ ਹੈ ਉਹਦੇ ਤੇ ਇਹ ਜਿਹੜੀ ਆ ਸਾਰੀ ਰੋਡ ਚੜ੍ਹਦੀ ਆ। ਕੋਟਕਪੂਰੇ ਹਲਕੇ ਦੇ ਪਿੰਡ ਵੀ ਬਹੁਤ ਸਾਰੇ ਜਿਹੜੇ ਆ ਉਹ ਇਹਦੇ ਤੋਂ ਲਾਹਾ ਲੈਣਗੇ। ਸੋ ਇਸ ਵਾਸਤੇ ਬਹੁਤ ਵੱਡਾ ਜਿਹੜਾ ਫਾਇਦਾ ਹੋਣਾ ਫਰੀਦਕੋਟ ਦੇ ਲੋਕਾਂ ਨੂੰ, ਈਵਨ ਕਿ ਫਿਰੋਜ਼ਪੁਰ ਦੇ ਲੋਕ ਵੀ ਜਿਹੜੇ ਇੱਥੋਂ ਦੀ ਲੰਘਦੇ ਆ।
Thank you very much. ਤਾਂ ਬਿਲਕੁਲ ਇਹ ਤਸਵੀਰ ਤੁਸੀਂ ਵੇਖੀ ਹੈ, ਸ਼ੁਭਾਰੰਭ ਜਿਹੜਾ ਹੈਗਾ ਉਹ ਹੋ ਰਿਹਾ ਇਸ ਪੁਲ ਦਾ। ਹੁਣ ਦੱਸ ਦਈਏ ਕਿ ਕੈਬਨਿਟ ਮੰਤਰੀ ਜਿਹੜੇ ਨੇ ਬਰਿੰਦਰ ਕੁਮਾਰ ਗੋਇਲ ਜਿਹੜੇ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਹੋਏ ਸੀਗੇ ਅਤੇ ਸ਼ੁਭਾਰੰਭ ਜਿਹੜਾ ਹੈਗਾ ਇਸ ਪੁਲ ਦਾ ਕੀਤਾ ਗਿਆ। ਨਾਲ ਦੇ ਨਾਲ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਜੋ ਵਾਅਦੇ ਅਤੇ ਦਾਅਵੇ ਕੀਤੇ ਗਏ ਸੀਗੇ ਉਹ ਪੂਰੇ ਹੋ ਰਹੇ ਨੇ ਤੇ ਲੋਕ ਜਿਹੜੇ ਨੇ ਉਹਨਾਂ ਤੋਂ ਕਾਫੀ ਸੰਤੁਸ਼ਟ ਨੇ। ਜਿਹੜੇ ਬਦਲਾਅ ਦਾ ਨਾਅਰਾ ਲੈ ਕੇ ਉਹ ਤੁਰੇ ਸੀਗੇ, ਉਹ ਬਦਲਾਅ ਜਿਹੜਾ ਹੈਗਾ ਅੱਜ ਪੂਰਾ ਹੁੰਦਾ ਦਿਖਾਈ ਦੇ ਰਿਹਾ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, dainiksavera ਟੀਵੀ।
ਦੀ ਲਾਗਤ ਨਾਲ ਫਰੀਦਕੋਟ ਵਿੱਚ ਨਵੇਂ ਬਣੇ ਪੁਲ ਦਾ ਅੱਜ ਸ਼ੁਭਾਰੰਭ ਹੋਣ ਜਾ ਰਿਹਾ ਹੈ। ਕੈਬਨਿਟ ਮੰਤਰੀ ਬਰਿੰਦਰ ਕੁਮਾਰ ਗੋਇਲ ਜਿਹੜੇ ਨੇ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚ ਰਹੇ ਨੇ। ਇਹ ਪੁਲ ਜਿਹੜਾ ਤੁਸੀਂ ਵੇਖ ਸਕਦੇ ਹੋ, ਕਾਫੀ ਪਿੰਡਾਂ ਨੂੰ ਜਿਹੜਾ ਹੈਗਾ ਇਹ ਜੋੜਦਾ ਹੈ ਅਤੇ ਲੋਕਾਂ ਨੂੰ ਵੱਡੀ ਰਾਹਤ ਜਿਹੜੀ ਹੈਗੀ ਹੈ ਇਸ ਪੁਲ ਦੇ ਬਣਨ ਨਾਲ ਪ੍ਰਾਪਤ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਕਾਫੀ ਲੰਬੇ ਸਮੇਂ ਤੱਕ ਜਿਹੜਾ ਹੈਗਾ ਪੁਲ ਬੰਦ ਰਿਹਾ ਹੈ ਅਤੇ ਉਸ ਤੋਂ ਬਾਅਦ ਸ਼ੁਰੂਆਤ ਇਸ ਦੀ ਹੋਣ ਜਾ ਰਹੀ ਹੈ। ਕਰੀਬ 10 ਕਰੋੜ ਦੀ ਲਾਗਤ ਨਾਲ ਫਰੀਦਕੋਟ ਵਿੱਚ ਇਹ ਮਚਾਕੀ ਮਲ ਸਿੰਘ ਵਾਲਾ ਪੁਲ ਜਿਹੜਾ ਵਸਦਾ ਹੈ, ਉਸ ਦਾ ਅੱਜ ਸ਼ੁਭਾਰੰਭ ਹੋਣ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਖਣਨ ਅਤੇ ਭੂ ਵਿਗਿਆਨ ਮੰਤਰੀ ਸ਼੍ਰੀ ਬਰਿੰਦਰ ਕੁਮਾਰ ਗੋਇਲ ਜਿਹੜੇ ਨੇ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ। ਇਸ ਪੁਲ ਦਾ ਸ਼ੁਭਾਰੰਭ ਜਿਹੜਾ ਹੈਗਾ ਇੱਥੋਂ ਹੋਣਾ ਹੈ, ਜਿਸ ਦੇ ਨਾਲ ਕਈ ਸੌ ਪਿੰਡਾਂ ਨੂੰ ਜਿਹੜਾ ਹੈਗਾ ਰਾਹਤ ਮਿਲਣ ਵਾਲੀ ਹੈ। ਐਸੇ ਰਸਤੇ ਤੋਂ ਹੁੰਦੇ ਹੋਏ ਅੱਗੇ ਜਿਹੜਾ ਹੈਗਾ ਸ਼੍ਰੀ ਮੁਕਤਸਰ ਸਾਹਿਬ ਨੂੰ ਵੀ ਪਿੰਡਾਂ ਰਾਹੀਂ ਜਿਹੜਾ ਪਹੁੰਚਿਆ ਜਾਂਦਾ ਹੈ। ਗਿੱਦੜਬਾਹਾ ਤੱਕ ਜਿਹੜੀ ਹੈਗੀ ਹੈ ਇੱਥੋਂ ਇੱਕ ਰੋਡ ਨਿਕਲਦੀ ਹੈ ਜੋ ਕਿ ਕਾਫੀ ਸਮਾਂ ਜਿਹੜਾ ਹੈ ਲੋਕਾਂ ਦਾ ਬਚਾਉਂਦੀ ਹੈ ਅਤੇ ਇਸ ਦੇ ਸ਼ੁਰੂ ਹੋਣ ਨਾਲ ਲੋਕਾਂ ਨੂੰ ਵੱਡੀ ਰਾਹਤ ਜਿਹੜੀ ਹੈਗੀ ਹੈ ਉਹ ਮਿਲਣ ਵਾਲੀ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਵਿਸ਼ੇਸ਼ ਤੌਰ ਤੇ ਗੱਲ ਕੀਤੀ ਜਾਵੇ ਤਾਂ ਇਸ ਤਰੀਕੇ ਦੇ ਪੁਲ ਜਿਹੜੇ ਨੇ ਉਹ ਬਣਾਏ ਜਾ ਰਹੇ ਨੇ। ਫਰੀਦਕੋਟ ਦੀ ਗੱਲ ਕੀਤੀ ਜਾਵੇ ਤਾਂ ਕਰੀਬ 3 ਪੁਲ ਜਿਹੜੇ ਨੇ ਉਹ ਬਣ ਰਹੇ ਨੇ, ਜਿਨ੍ਹਾਂ ਨਾਲ ਲੋਕਾਂ ਨੂੰ ਵੱਡੀ ਰਾਹਤ ਮਿਲਣ ਜਾਣੀ ਹੈ। ਬਹੁਤ ਪੁਰਾਣੇ ਜਿਹੜੇ ਪੁਲ ਸੀਗੇ, ਜਿਨ੍ਹਾਂ ਵਿੱਚੋਂ ਪਹਿਲਾ ਪੁਲ ਜਿਹੜਾ ਹੈਗਾ ਲੋਕਾਂ ਦੇ ਹਵਾਲੇ ਕੀਤਾ ਜਾ ਰਿਹਾ। ਤਾਂ ਉਸ ਪੁਲ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਸਟੀਲ ਪੁਲ ਜਿਹੜਾ ਹੈਗਾ ਇਹ ਹੈਗਾ 10 ਕਰੋੜ 24 ਲੱਖ ਦੇ ਕਰੀਬ ਜਿਹੜਾ ਹੈਗਾ ਇਸ ਤੇ ਲਾਗਤ ਆਈ ਹੈ, ਜਿਸ ਦੇ ਸ਼ੁਭਾਰੰਭ ਦੇ ਲਈ ਕੈਬਨਿਟ ਮੰਤਰੀ ਬਰਿੰਦਰ ਕੁਮਾਰ ਗੋਇਲ ਜਿਹੜੇ ਨੇ ਉਹ ਫਰੀਦਕੋਟ ਪਹੁੰਚੇ ਹੋਏ ਨੇ। ਤਸਵੀਰਾਂ ਪੁਲ ਦੀਆਂ ਵੇਖ ਰਹੇ ਹੋ ਤੁਸੀਂ। ਤਮਾਮ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਨਾਲ ਉਹਨਾਂ ਦੇ ਮੌਜੂਦ ਨੇ। ਇੱਥੋਂ ਦੇ ਵਿਧਾਇਕ ਕੁਲਤਾਰ ਸਿੰਘ, ਮਾਫੀ ਚਾਹਾਂਗੇ, ਇੱਥੋਂ ਦੇ ਵਿਧਾਇਕ ਜਿਹੜੇ ਨੇ ਗੁਰਦਿੱਤ ਸਿੰਘ ਸੇਖੋਂ, ਉਹ ਇੱਥੇ ਪਹੁੰਚੇ ਹੋਏ ਨੇ। ਤਾਂ ਸਭ ਤੋਂ ਪਹਿਲੇ ਜਿਹੜੀ ਗੱਲ ਕੀਤੀ ਜਾਵੇ ਕਿ ਕਿੰਨੇ ਕੁ ਪਿੰਡਾਂ ਨੂੰ ਇਸ ਨਾਲ ਫਾਇਦਾ ਹੋਣ ਵਾਲਾ ਹੈ, ਤਾਂ ਕਾਫੀ ਪਿੰਡ ਨੇ ਜਿਨ੍ਹਾਂ ਨਾਲ ਕਿ ਰਾਹਤ ਮਿਲਣ ਵਾਲੀ ਹੈ। ਤਾਂ ਇਸ ਪੁਲ ਦੀ ਤਸਵੀਰ ਤੁਸੀਂ ਵੇਖ ਸਕਦੇ ਹੋ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਜਿੱਥੇ ਕਿ ਮੰਤਰੀ ਸਾਹਿਬ ਜਿਹੜੇ ਨੇ ਪਹੁੰਚੇ ਹੋਏ ਨੇ। ਤਾਂ ਜਿਹੜੇ ਮੰਤਰੀ ਸਾਹਿਬ ਨੇ ਉਹ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਹੋਏ ਨੇ। ਗੱਲਬਾਤ ਜਿਹੜੀ ਹੈਗੀ ਕਰਨ ਦੀ ਕੋਸ਼ਿਸ਼ ਇਹਨਾਂ ਦੇ ਨਾਲ ਕਰਾਂਗੇ। ਤਾਂ ਮੰਤਰੀ ਸਾਹਿਬ ਇੱਥੇ ਮੌਜੂਦ ਨੇ। ਸਰ, ਕਿੰਨੇ ਕੁ ਲੋਕਾਂ ਨੂੰ, ਕਿੰਨੇ ਕੁ ਪਿੰਡਾਂ ਨੂੰ ਬੈਨੀਫਿਟ ਹੋਣ ਵਾਲਾ ਹੈ ਜਿਹੜੀ ਇਹ ਪਰਿਯੋਜਨਾ ਲੋਕਾਂ ਦੇ ਹਵਾਲੇ ਕੀਤੀ ਜਾ ਰਹੀ ਹੈ?
ਇਹਦਾ ਸਾਰੇ ਇਲਾਕੇ ਨੂੰ, ਮੈਂ ਸਮਝਦਾ ਸਾਰੇ ਪੰਜਾਬ ਨੂੰ ਫਾਇਦਾ ਹੋਣ ਵਾਲਾ ਹੈ, ਕਿਉਂਕਿ ਬਾਬਾ ਫਰੀਦ ਦੀ ਧਰਤੀ ਹੈ, ਲੋਕ ਇੱਥੇ ਸ਼ਰਧਾ ਦੇ ਨਾਲ ਆਉਂਦੇ ਵੀ ਨੇ। ਸੋ ਇਸ ਕਰਕੇ ਇਸ ਪੁਲ ਦਾ ਲਾਭ ਹੈ ਜਿਹੜਾ ਉਹ ਸਾਰੇ punjab ਨੂੰ ਹੋਣ ਵਾਲਾ ਹੈ, ਖਾਸ ਤੌਰ 'ਤੇ ਇਸ ਹਲਕੇ ਦੇ ਪੂਰੇ ਡਿਸਟ੍ਰਿਕਟ ਨੂੰ ਤਾਂ ਹੈ ਹੀ ਹੈ, ਬਾਕੀ ਸਾਰੇ punjab ਨੂੰ ਤਾਂ ਬਹੁਤ ਵੱਡਾ ਫਾਇਦਾ ਹੋਣ ਵਾਲਾ ਹੈ।
ਹੋਰ ਕਿਸ ਤਰੀਕੇ ਦੀ ਨਵੀਂ ਪਰਿਯੋਜਨਾਵਾਂ ਸਰਕਾਰ ਲੈ ਕੇ ਆ ਰਹੀ ਹੈ ਜਿਸ ਨਾਲ ਲੋਕਾਂ ਦੇ ਲਈ ਵਿਸ਼ੇਸ਼ ਤੌਰ ਤੇ ਜ਼ਿਆਦਾ ਫਾਇਦਾ ਹੋਣ ਵਾਲਾ ਹੈ?
ਦੇਖੋ, ਪਹਿਲਾਂ ਤਾਂ ਜਿਵੇਂ ਇਸ ਪੁਲ ਦੀ ਗੱਲ ਕਰ ਲਈਏ ਤਾਂ ਇਹ ਪੁਲ ਜੋ ਪਹਿਲਾਂ ਇੱਥੇ ਸੀ ਉਹ 10-12 ਫੁੱਟ ਚੌੜਾ ਪੁਲ ਸੀ ਤੇ ਹੁਣ 25 ਫੁੱਟ ਚੌੜਾ ਪੁਲ ਬਣਾਇਆ ਗਿਆ। ਦੋ ਗੱਡੀਆਂ ਉੱਥੋਂ ਨਹੀਂ ਲੰਘ ਸਕਦੀਆਂ ਸੀ, ਪਰੇ ਗੱਡੀਆਂ ਖੜ੍ਹ ਜਾਂਦੀ ਸੀ, ਇੱਧਰ ਖੜ੍ਹ ਜਾਂਦੀਆਂ ਸੀ, ਕਈ ਵਾਰੀ ਟਕਰਾਅ ਹੋ ਜਾਂਦਾ ਸੀ। ਸੋ ਹੁਣ ਇਹ ਪੁਲ ਦੇ ਨਾਲ ਸਿੱਧੀ ਆਵਾਜਾਈ ਹੋ ਜਾਣੀ ਹੈ। ਦੋ ਪੁਲ ਅਸੀਂ ਇਹ ਅੱਗੇ ਬਣਾ ਰਹੇ ਹਾਂ, ਇੱਕ ਪੁਲ ਦਸੰਬਰ ਦੇ ਵਿੱਚ ਤਿਆਰ ਹੋ ਜਾਣਾ, ਇੱਕ ਉਹ ਤੋਂ ਬਾਅਦ 2-3 ਮਹੀਨਿਆਂ ਬਾਅਦ ਤਿਆਰ ਹੋ ਜਾਣਾ। ਸੋ ਇਹ ਪੁਲਾਂ ਦੀ ਇੱਥੇ ਵੱਡੀ ਡਿਮਾਂਡ ਸੀ ਜਿਹੜੀ ਪੂਰੀ ਕੀਤੀ ਹੈ। ਇਸ ਤੋਂ ਬਿਨਾਂ ਜਿੱਥੇ ਅੱਜ ਆਪਾਂ ਨਹਿਰਾਂ ਦੇ ਪੁਲ ਦੀ ਗੱਲ ਕਰ ਰਹੀਏ, ਨਹਿਰਾਂ ਦੀ ਗੱਲ ਕਰੀਏ, ਨਹਿਰਾਂ ਦੇ ਉੱਤੇ ਖੜ੍ਹੇ ਹਾਂ, ਤਾਂ ਮੈਂ ਇਹੀ ਗੱਲ ਕਰ ਲਾਂ, ਵੈਸੇ ਤਾਂ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਜੋ 2.5 ਸਾਲ ਸਰਕਾਰ ਚੱਲੀ ਹੈ, ਬਹੁਤ ਵੱਡੀਆਂ ਪ੍ਰਾਪਤੀਆਂ ਨੇ, ਤੁਸੀਂ ਵੀ ਜਾਣਦੇ ਹੋ, ਜੇ ਸਾਰਿਆਂ ਦਾ ਵਰਣਨ ਕਰਾਂ ਤਾਂ ਬੜਾ ਸਮਾਂ ਲੱਗ ਜਾਣਾ। ਪਰ ਆਪਾਂ ਨਹਿਰਾਂ ਦੀ ਗੱਲ ਕਰ ਲਈਏ ਤਾਂ ਅਸੀਂ ਉਹ ਕੰਮ ਕੀਤਾ ਜਿਹੜਾ ਪਿਛਲੀ ਕੋਈ ਸਰਕਾਰ ਨਹੀਂ ਕਰ ਸਕੀ, ਕਿਉਂਕਿ ਨਹਿਰੀ ਪਾਣੀ ਖੇਤਾਂ ਨੂੰ ਦੇਣਾ ਸਭ ਤੋਂ ਜ਼ਰੂਰੀ ਹੈ। ਇੱਕ ਤਾਂ ਉਹਦੇ ਨਾਲ ਉਪਜਾਊ ਸ਼ਕਤੀ ਵੱਧਦੀ ਹੈ, ਫਸਲ ਜ਼ਿਆਦਾ ਪੈਦਾ ਹੁੰਦੀ ਹੈ, ਅਤੇ ਧਰਤੀ ਹੇਠਲਾ ਪਾਣੀ ਜਿਹੜਾ ਅਸੀਂ punjab ਬਿਲਕੁਲ ਡਾਰਕ ਜ਼ੋਨ ਦੇ ਵਿੱਚ ਚਲਾ ਗਿਆ, ਹੇਠੋਂ ਪਾਣੀ ਧਰਤੀ 'ਚੋਂ ਕੱਢੀ ਜਾਂਦੇ ਹਾਂ ਅਸੀਂ, ਉਹ ਪਾਣੀ ਬੰਦ ਹੋਊਗਾ ਜਦੋਂ ਨਹਿਰੀ ਪਾਣੀ ਮਿਲ ਗਿਆ। ਅਤੇ ਤੀਜੀ ਬਿਜਲੀ ਦੀ ਖਪਤ ਹੈ ਜਿਹੜੀ, ਉਹ ਵੀ ਘਟੇਗੀ, ਕਿਉਂਕਿ ਮੋਟਰਾਂ ਨਹੀਂ ਚੱਲਣਗੀਆਂ ਤਾਂ ਬਿਜਲੀ ਦੀ ਖਪਤ ਘਟੇਗੀ। ਸੋ ਅਸੀਂ ਉਸ ਗੱਲ ਵੱਲ ਧਿਆਨ ਦਿੱਤਾ ਅਤੇ 16,000 ਕਿਲੋਮੀਟਰ ਅਸੀਂ ਖਾਲ ਵੀ ਬਣਾਏ ਨੇ ਪਹਿਲਾਂ, ਅਤੇ ਹੁਣ ਸਾਡਾ ਇਹ ਟੀਚਾ ਹੈ ਕਿ ਹਰ ਖੇਤ ਨੂੰ ਨਹਿਰੀ ਪਾਣੀ ਅਸੀਂ ਦੇਣਾ। ਅਤੇ ਇਹਦੇ ਲਈ ਜੋ ਪਿਛਲੀਆਂ ਸਰਕਾਰਾਂ ਨੇ ਕੁਛ ਨਹੀਂ ਕੀਤਾ, ਤਾਂ ਹੈਰਾਨੀ ਹੁੰਦੀ ਹੈ ਜਾਣ ਕੇ ਕਿ ਡੈਮਾਂ ਦਾ 62% ਪਾਣੀ ਅਸੀਂ ਯੂਜ ਕਰ ਰਹੇ ਹਾਂ, 38% ਪਾਣੀ ਊਂ ਹੀ ਜਾ ਰਿਹਾ। ਅਤੇ ਕਿੱਡੀ ਮਤਲਬ ਦੇਖੋ ਹੈਰਾਨੀ ਦੀ ਗੱਲ ਵੀ ਹੈ, ਦੁੱਖ ਦੀ ਗੱਲ ਵੀ ਹੈ।
ਉਸ ਦੇ ਯੂਜ਼ ਦੇ ਲਈ ਕੀ ਕੀਤਾ ਜਾ ਰਿਹਾ?
ਉਸੇ ਲਈ ਦੱਸਾਂ, ਉਸੇ ਲਈ ਹੈ, ਕਿਉਂ ਨਹੀਂ ਹੋ ਰਿਹਾ ਸੀ ਉਹ ਕਿ ਖਾਲ ਸੂਏ 40-40 ਸਾਲ ਤੋਂ ਟੁੱਟੇ ਹੋਏ ਨੇ। ਬਿਲਕੁਲ ਇਹ ਫੈਕਟ ਮੈਂ ਤੁਹਾਨੂੰ ਦੱਸਦਾ, ਮੈਂ ਸਾਡੇ ਹਲਕੇ ਲਹਿਰੇ ਦੇ ਵਿੱਚ ਕੀਤਾ ਅਤੇ 12-10 ਕਰੋੜ ਰੁਪਏ ਦੀ ਲਾਗਤ ਦੇ ਨਾਲ ਅਸੀਂ 11,726 ਕਿੱਲਿਆਂ ਨੂੰ ਪਾਣੀ ਦਿੱਤਾ। ਬਿਲਕੁਲ ਇਹ ਸੱਚਾਈ ਕਿ 38 ਸਾਲ ਤੋਂ ਉਹ ਸੂਆ ਅਤੇ ਨਹਿਰ ਟੁੱਟੀ ਹੋਏ ਤੇ ਲੋਕ ਕਹਿ ਕਹਿ ਕੇ ਉਹਨਾਂ ਆਗੂ ਸਾਹਿਬਾਨਾਂ ਨੂੰ ਜ਼ੋਰ ਲਾ ਲਿਆ ਸੀ, ਪਰ ਨਹੀਂ ਬਣ ਸਕੇ ਸੀ। ਉਹ ਖਾਲਾਂ, ਉਹ ਸੂਏ ਉਹ ਨਹੀਂ ਬਣ ਸਕੇ ਸੀ, ਅਸੀਂ ਸਾਰੇ ਉਹ ਬਣਾ ਰਹੇ ਹਾਂ। ਜਿੱਥੇ ਅੰਡਰਗਰਾਊਂਡ ਪਾਈਪ ਪਾਉਣ ਦੀ ਲੋੜ ਆ, ਅੰਡਰਗਰਾਊਂਡ ਪਾਈਪ ਪਾ ਰਹੇ ਹਾਂ, ਤਾਂ ਕਿ ਜੋ ਪਾਣੀ ਅੰਜਾਈ ਨਾ ਜਾਵੇ। ਇਹ ਅੰਮ੍ਰਿਤ ਹੈ, ਅਸੀਂ ਇਹਨੂੰ ਬਚਾਉਣ 'ਤੇ ਲੱਗੇ ਹਾਂ ਅਤੇ ਲੋਕਾਂ ਨੂੰ ਸਹੀ ਵਰਤੋਂ ਦੇ ਵਿੱਚ ਆਵੇ। ਉਸ ਕੰਮ ਦੇ ਲਈ 400 ਕਰੋੜ ਦਾ ਬਜਟ ਸੀ ਵਾਟਰ ਰਿਸੋਰਸਿਸ ਡਿਪਾਰਟਮੈਂਟ ਦਾ।
ਜਿਹਨੂੰ ਅਸੀਂ 1500 ਕਰੋੜ ਤੇ ਲੈ ਗਏ। ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਇਸ ਕੰਮ ਦੇ ਲਈ ਪੈਸੇ ਦੀ ਕਮੀ ਨਹੀਂ ਅਸੀਂ ਆਉਣ ਦੇਣੀ, ਕਿਉਂਕਿ ਅੱਜ ਦੀ ਜ਼ਰੂਰਤ ਸਭ ਤੋਂ ਵੱਡੀ ਇਹ ਹੈ ਧਰਤੀ ਹੇਠਲਾ ਪਾਣੀ ਬਚਾਉਣ ਦੀ ਤੇ ਲੋਕਾਂ ਦੇ ਖੇਤਾਂ ਨੂੰ ਪਾਣੀ ਦੇਣ ਦੀ। ਅਸੀਂ ਉਹ ਪੂਰੀ ਕਰ ਰਹੇ ਹਾਂ। ਤੇ ਇਸ ਤੋਂ ਇਲਾਵਾ ਜੇ ਹੋਰ ਪ੍ਰਾਪਤੀਆਂ ਦੀ ਤਾਂ ਗੱਲ ਕਰ ਲਈਏ ਤਾਂ ਬਹੁਤ ਲੰਬੀ ਗੱਲ ਹੈ।